ਇਹ ਵੀ ਮਿੱਤਰੋ ਦਸੰਬਰ ਮਹੀਨਾ ਭਰਿਆ ਪਿਆ ਕੰਬਾਈਨਾਂ, ਟਰੈਕਟਰ, ਹਾਰਲੇ ਡੇਵਿਡਸਨ, ਬੁਲਟ ਮਿੱਤਰੋ ਵਸ਼ੇਰੇ। ਸੋ ਸਾਰੇ ਹੀ ਮੇਲੇ ਟੌਪ ਦੇ ਦੱਸਣੇ ਆ ਵੀ ਕਿਹੜੇ ਕਿਹੜੇ ਕੱਪ ਆ ਦਸੰਬਰ 'ਚ ਜੋ ਚੀਜ਼ਾਂ ਹੋਣੀਆਂ ਨਾ, ਕੰਬਾਈਨਾਂ ਵੀ ਆ, ਉਹ ਚੀਜ਼ ਵੀ ਕਲੀਅਰ ਕਰਾਂਗੇ। ਨਵੇਂ ਆਏ ਆ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰਿਓ ਜਰੂਰ। ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਮੇਲਿਆਂ ਤੇ ਆਉਣੇ ਆ ਦਸੰਬਰ ਦੇ ਜੋ ਕੱਪ ਹੋਣੇ ਆ ਨਾ ਵਰਲਡ ਕੱਪ ਤੋਂ ਬਾਅਦ, ਪਹਿਲਾ ਕੱਪ ਕੈਰੋਂ ਚ ਆ। ਇਹਨਾਂ ਦਾ ਇਨਾਮਾਂ ਦਾ ਕੋਈ ਹਜੇ ਪਤਾ ਨਹੀਂ ਲੱਗਿਆ, ਪਰ ਮੇਲਾ ਇਹ ਤਗੜਾ ਹੀ ਹੁੰਦਾ। ਅੱਗੇ ਟੂਰਨਾਮੈਂਟ ਆ ਮਿੱਤਰੋ ਨਿਹਾਲ ਸਿੰਘ ਵਾਲਾ ਮੋਗਾ ਜ਼ਿਲ੍ਹਾ, ਵੀਹ ਤੇ ਇੱਕੀ ਦਸੰਬਰ ਦਾ ਦਿਨ ਆ। ਬੈਸਟਾਂ ਨੂੰ ਹੈਗੇ ਇੱਥੇ ਵਸ਼ੇਰੇ ਪੰਜਾਬ ਐਸੋਸੀਏਸ਼ਨ ਦੇ ਮੈਚ ਹੋਣੇ ਆ ਇੱਥੇ, ਭਾਵੇਂ ਓਪਨ ਲਿਖਿਆ ਕਿਉਂਕਿ ਬਾਅਦ ਚੋਂ ਪੋਸਟਰ ਆ ਗਿਆ ਆਪਣੇ ਕੋਲ। ਲੱਖ ਤੇ ਪਝੱਤਰ ਪਹਿਲਾ ਤੇ ਦੂਜਾ ਇਨਾਮ ਆ ਤੇ ਬੈਸਟਾਂ ਨੂੰ ਹੈਗੇ ਆ ਘੋੜੇ ਮਿੱਤਰੋ। ਸੋ ਮੇਲਾ ਤਗੜਾ ਹੀ ਹੋਣਾ ਏ, ਵੱਡਾ ਕੱਪ ਹੋਊਗਾ। ਅੱਗੇ ਟੂਰਨਾਮੈਂਟ ਮਦਨੀਪੁਰ ਦਾ ਬਾਰਾਂ ਤੇ ਤੇਰਾਂ ਦਸੰਬਰ, ਦੋ ਦਿਨਾਂ ਦਾ ਇਹ ਟੂਰਨਾਮੈਂਟ ਆ। ਪਹਿਲੇ ਦਿਨ ਜੋ ਹੈ ਨਵੇਂ ਮੁੰਡਿਆਂ ਨੂੰ ਜੋ ਹੈ ਮੌਕਾ ਦਿੱਤਾ ਜਾਊਗਾ ਤੇ ਅਗਲੇ ਦਿਨ ਪੜਾਕੇ ਪੈਣਗੇ। ਲੱਖ ਤੇ ਇਕਹੱਤਰ ਪਹਿਲਾ ਤੇ ਦੂਜਾ ਇਨਾਮ ਆ। ਤਿੰਨ ਬਾਹਰੋਂ ਆ ਓਪਨ ਦੇ ਮੈਚ ਆ ਸੱਦੇ ਪੱਤਰ ਵਾਲੀਆਂ, ਸਿਰਫ ਮਿੱਤਰੋ ਅੱਠ ਟੀਮਾਂ ਖੇਡਣਗੀਆਂ ਤੇ ਬੈਸਟਾਂ ਨੂੰ ਹੈਗੇ ਆ ਹਾਰਲੇ ਡੇਵਿਡਸਨ। ਸੋ ਕਮਾਲਾਂ ਇਹ ਮੇਲੇ ਤੇ ਹੋਣਗੀਆਂ। ਇਹ ਵੀ ਟੂਰਨਾਮੈਂਟ ਤਗੜਾ ਹੀ ਆ, ਤੁਹਾਨੂੰ ਦੱਸਿਆ ਵੀ ਦਸੰਬਰ ਚ ਮਿੱਤਰੋ ਕਮਾਲਾਂ ਹੀ ਹੋਣਗੀਆਂ। ਅੱਗੇ ਅੱਜ ਤੁਹਾਨੂੰ ਵੱਡਾ ਟੂਰਨਾਮੈਂਟ ਤਲਵੰਡੀ ਚੌਧਰੀਆਂ 'ਚ ਅੱਜ ਨਹੀਂ ਉਸ ਦਿਨ ਦੇਖਣ ਨੂੰ ਮਿਲੂਗਾ। ਸਤਾਈ ਦਸੰਬਰ ਆਏ ਇਸ ਮੇਲੇ ਦੀ ਤਰੀਕ, ਢਾਈ ਤੇ ਦੋ। ਬੈਸਟਾਂ ਨੂੰ ਇੱਥੇ ਵੀ ਹਾਰਲੇ, ਇੱਥੇ ਵੀ ਮਿੱਤਰੋ ਓਪਨ ਦੇ ਮੈਚ ਆ। ਵੱਡੀਆਂ ਵੱਡੀਆਂ ਟੀਮਾਂ ਇਹ ਮੇਲੇ ਤੇ ਆਉਣਗੀਆਂ। ਦਰਸ਼ਕਾਂ ਲਈ ਜੋ ਹੈ ਲੱਕੀ ਡਰਾ ਵੀ ਕੱਢਿਆ ਜਾਣਾ, ਸੋ ਦਰਸ਼ਕਾਂ ਨੂੰ ਵੀ ਮੁਬਾਰਕਾਂ। ਵੱਡਾ ਕੱਪ ਤਲਵੰਡੀ ਚੌਧਰੀਆਂ ਦਾ ਇਸ ਵਾਰ ਦੇਖਾਂਗੇ ਵੀ ਇੱਥੋਂ ਵੀ ਕੌਣ ਹਾਰਲੇ, ਕਿਹੜੀ ਟੀਮ ਜਿੱਤੂ। ਪਰ ਸੁਹਾਣੇ ਦਾ ਮੇਲਾ ਮਿੱਤਰੋ ਟੌਪ ਦਾ ਟੂਰਨਾਮੈਂਟ ਵਿੱਚ ਵਿਚਾਲੇ ਜੇ ਮੈਂ ਕਹਾਂ ਵੀ ਵਰਲਡ ਕੱਪ ਤੋਂ ਬਾਅਦ ਆਹ ਮੇਲਿਆਂ ਨੇ ਰੌਣਕ ਲਾਉਣੀ ਆ। ਬੈਸਟਾਂ ਨੂੰ ਹੈਗੇ ਆ ਸੋਨਾਲੀਕਾ ਟਰੈਕਟਰ। ਇੱਕ ਦਿਨ ਪਹਿਲਾਂ ਮਿੱਤਰੋ ਬੁਲਟ ਆ ਓਪਨ 'ਚ, ਸੋ ਤਿੰਨ ਲੱਖ ਇਕਵੰਜਾ ਹਜ਼ਾਰ ਆ ਪਹਿਲਾ ਇਨਾਮ, ਦੂਜਾ ਇਨਾਮ ਦੋ ਲੱਖ ਇਕਵੰਜਾ ਹਜ਼ਾਰ ਤੇ ਬੈਸਟਾਂ ਨੂੰ ਬ੍ਰੈਂਡ ਨਿਊ ਸੋਨਾਲੀਕਾ। ਕਮਾਲ ਤਾਂ ਆਹ ਮੇਲੇ ਤੇ ਹੋਣੀ ਆ ਮਿੱਤਰੋ। ਇੱਕ ਦਿਨ ਪਹਿਲਾਂ ਕੰਬਾਈਨਾਂ ਉਸ ਕੱਪ ਤੇ, ਸੋ ਕਮਾਲਾਂ ਮੈਂ ਕਹਾਂ ਵੀ ਰੌਣਕਾਂ ਹੀ ਲੱਗਣਗੀਆਂ। ਕੰਬਾਈਨਾਂ ਵਾਲਾ ਮੇਲਾ ਦੋ ਦਿਨ ਪਹਿਲਾਂ ਇਸ ਨਾਲੋਂ। ਸੋ ਤੇਰਾਂ ਤੇ ਚੌਦਾਂ ਦਸੰਬਰ ਦੇ ਵਿੱਚ ਜੇ ਇਹ ਕੱਪ ਆ ਗਿਆ ਮਿੱਤਰੋ, ਪੰਦਰਾਂ ਨੂੰ ਜੋ ਹੈ ਇਹ ਮੇਲਾ ਸੁਹਾਣੇ ਵਾਲਾ ਤੇ ਚੌਦਾਂ ਨੂੰ ਸਦਾਣਾ ਬਠਿੰਡੇ ਇਲਾਕੇ 'ਚ ਓਪਨ ਦੇ ਮੈਚ ਆ। ਲੱਖ ਪਝੱਤਰ ਪਹਿਲਾ ਤੇ ਦੂਜਾ ਇਨਾਮ ਤੇ ਬੈਸਟਾਂ ਨੂੰ ਹੈਗੇ ਆ ਬੁਲਟ ਮੋਟਰਸਾਈਕਲ। ਸੋ ਮਾਲਵੇ ਦੀਆਂ ਟੀਮਾਂ ਮਿੱਤਰੋ ਆਹ ਮੇਲੇ ਤੇ ਆਉਣਗੀਆਂ ਟੌਪ ਦੀਆਂ। ਆਹ ਕਬੱਡੀ ਕੱਪ ਵੀ ਮਾਲਵੇ 'ਚ ਮੈਂ ਕਹਾਂ ਬਈ ਉਸ ਦਿਨਾਂ 'ਚ ਮਿੱਤਰੋ ਕਮਾਲਾਂ ਹੋਣਗੀਆਂ। ਬਾਰਾਂ ਤੇ ਤੇਰਾਂ ਦਸੰਬਰ ਦਾ ਢੁੱਡੀ ਫਰੀਦਕੋਟ 'ਚ ਓਪਨ ਦਾ ਟੂਰਨਾਮੈਂਟ ਹੋਣਾ, ਬੈਸਟਾਂ ਨੂੰ ਮੋਟਰਸਾਈਕਲ ਕਬੱਡੀ ਜੰਕਸ਼ਨ ਤੇ ਅਫੀਸ਼ੀਅਲ ਵੈਬਸਾਈਟ ਤੇ ਮਿੱਤਰੋ Live ਚੱਲੂਗਾ। ਸੋ ਇਹ ਵੀ ਟੂਰਨਾਮੈਂਟ ਤਗੜਾ, ਮੈਂ ਤੁਹਾਨੂੰ ਦੱਸੀ ਹੈ ਨਾ ਵੀ ਗੱਲਾਂ ਸਿਰਾ ਹੀ ਲੱਗਣਗੀਆਂ ਦਸੰਬਰ 'ਚ। ਅੱਗੇ ਟੂਰਨਾਮੈਂਟਾਂ ਤੇ ਆਉਣੇ ਆ। ਅੱਜ ਵੱਡਾ ਟੂਰਨਾਮੈਂਟ ਦਸੰਬਰ ਮਹੀਨੇ 'ਚ, ਜਿਹੜੇ ਮੇਲੇ ਤੇ ਰਿਕਾਰਡ ਬਣਨੇ ਆ ਮਿੱਤਰੋ, ਜਿਹੜੇ ਮੇਲੇ ਤੇ ਹਰ ਚੀਜ਼ ਹੀ ਹੋਣੀ ਆ, ਉਹ ਪਗੜਾਣੇ ਦਾ ਕੱਪ ਆ, ਫਤਿਹਗੜ੍ਹ ਸਾਹਿਬ ਇਲਾਕਾ। ਇੱਥੇ ਬੈਸਟਾਂ ਨੂੰ ਹੈਗੀਆਂ ਕੰਬਾਈਨਾਂ ਬ੍ਰਾਂਡ ਨਿਊ ਤੇ ਸੱਦੇ ਪੱਤਰ ਵਾਲੀਆਂ। ਸੋਲਾਂ ਟੀਮਾਂ ਦੇ ਮੈਚ ਆ, ਓਪਨ ਦੇ ਮੈਚ ਹੋਣੇ ਆ, ਕੋਈ ਆਲ ਓਪਨ ਨਹੀਂ। ਗੱਲਾਂ ਤਾਂ ਫਿਰ ਟਿਕਾਣੇ ਲੱਗਣੀਆਂ ਹੀ ਆ ਮਿੱਤਰੋ। ਦੋ ਢਾਈ ਲੱਖ ਪਹਿਲਾ, ਦੂਜਾ ਇਨਾਮ ਦੋ ਲੱਖ ਆ ਤੇ ਕਬੱਡੀ ਇੱਕ ਦੋ ਤਿੰਨ ਤੇ Live ਤਿੰਨ ਸੌ ਪੈਂਹਠ ਤੇ ਵੀ ਚੱਲਣਾ ਇਹਦਾ Live. ਸੋ ਦੋਨੇ ਵੈਬਸਾਈਟ ਹੀ ਟੌਪ ਦੀਆਂ ਤੇ ਕੋਈ Live ਦੀ ਦਿੱਕਤ ਨਹੀਂ ਆਉਣੀ। ਮੇਲਾ ਇਹ ਵੀ ਤਗੜਾ ਤੇਰਾਂ ਦਸੰਬਰ ਨੂੰ ਦੇਖਾਂਗੇ ਮਿੱਤਰੋ। ਤੀਹ ਤੇ ਇਕੱਤੀ ਦਸੰਬਰ ਦਾ ਗੋਲੇਵਾਲ ਦਾ ਮੇਲਾ, ਓਪਨ ਦੇ ਮੈਚ ਆ, ਲੱਖ ਪਹਿਲਾ ਇਨਾਮ ਤੇ ਦੂਜਾ ਇਨਾਮ ਪਝੱਤਰ ਹਜ਼ਾਰ ਤੇ ਬੈਸਟਾਂ ਨੂੰ ਜੋ ਹੈ ਬ੍ਰਾਂਡ ਨਿਊ ਜੋ ਹੈ ਹਾਰਲੇ ਦਿੱਤੇ ਜਾਣਗੇ। ਸੋ ਮੇਲਾ ਇਹ ਵੀ ਤਗੜਾ ਓਪਨ ਦੇ ਮੈਚ ਆ, ਕਿਉਂਕਿ ਟੀਮਾਂ ਇੱਥੇ ਵੀ ਦੇਖਣ ਵਾਲੀਆਂ ਹੁੰਦੀਆਂ, ਕਮਾਲ ਦੀਆਂ ਬਣਾਉਂਦੇ ਆ ਭਰਾ। ਪਰ ਮੁੱਲਾਂਪੁਰ ਦਾ ਮਿੱਤਰੋ, ਗੁਰਦਾਸਪੁਰ ਇਲਾਕਾ, ਮਾਝੇ ਇਲਾਕੇ ਦਾ ਟੂਰਨਾਮੈਂਟ ਚੌਦਾਂ ਦਸੰਬਰ ਨੂੰ ਜਦੋਂ ਜੋ ਹੈ ਬੁਲਟ ਆ ਸਦਾਣੇ 'ਚ, ਉਸ ਦਿਨ ਜੋ ਹੈ ਬੈਸਟਾਂ ਨੂੰ ਫੋਰ ਟਰੈਕਟਰ ਆ, ਚਾਰ ਚਾਰ ਜੋ ਹੈ ਕਲੱਬਾਂ ਦੇ ਮੈਚ ਆ, ਲੱਖ ਪਹਿਲਾ ਇਨਾਮ ਤੇ ਦੂਜਾ ਇਨਾਮ ਮਿੱਤਰੋ ਪਝੱਤਰ ਹਜ਼ਾਰ ਆ। ਸੋ ਮੇਲਾ ਇਹ ਵੀ ਤਗੜਾ, ਬੈਸਟਾਂ ਨੂੰ ਫੋਰ ਟਰੈਕਟਰ, ਮੁੱਲਾਂਪੁਰ 'ਚ ਵੀ ਕਮਾਲ ਦੇ ਪਲੇਅਰ ਹੀ ਆਉਣੇ ਆ। ਕਮਾਲਪੁਰੇ ਦਾ ਮੇਲਾ ਮਿੱਤਰੋ ਕੈਂਸਲ ਹੋ ਗਿਆ, ਜਿਹੜਾ ਅਠਾਰਾਂ ਦਸੰਬਰ ਨੂੰ ਜਿਹੜੇ ਮੇਲੇ ਤੇ ਜੋ ਹੈ ਰੌਣਕਾਂ ਲੱਗਣੀਆਂ ਸੀਗੀਆਂ ਨਾ, ਕਿਉਂਕਿ ਇੱਥੇ ਜਿਹੜੀਆਂ ਚੀਜ਼ਾਂ ਹੋਈਆਂ ਹੋਈਆਂ ਉਹ ਸਾਰਿਆਂ ਨੂੰ ਪਤਾ ਵੀ ਜੱਗੂ ਸ਼ੀਲੂ ਭਿੜੇ ਹੋਏ ਆ। ਸੋ ਇਹ ਮੇਲੇ ਦੀ ਮਿੱਤਰੋ ਉਡੀਕ ਰਹਿੰਦੀ ਆ ਲੋਕਾਂ ਨੂੰ, ਦਰਸ਼ਕਾਂ ਨੂੰ। ਸੋ ਤਾਂ ਕਰਕੇ ਬਈ ਇਹ ਟੂਰਨਾਮੈਂਟ ਜਨਵਰੀ 'ਚ ਹੋਊਗਾ। ਹੁਣ ਇੱਕੋ ਹੀ ਕੱਪ ਕਰਤਾ, ਦੋਨੇ ਕਮੇਟੀਆਂ ਰਲ ਗਈਆਂ, ਬਹੁਤ ਵਧੀਆ ਗੱਲ ਹੋਈ ਆ। ਸੋ ਤਾਂ ਕਰਕੇ ਜੋ ਇਹ ਚੀਜ਼ ਬਣੀ ਆ ਮਿੱਤਰੋ, ਇਹ ਟੂਰਨਾਮੈਂਟ ਕੈਂਸਲ ਹੋ ਗਿਆ। ਇਹ ਮੇਲੇ ਤੁਹਾਨੂੰ ਦੱਸਣੇ ਸੀ, ਤੁਹਾਨੂੰ ਕਿਹੜਾ ਮੇਲਾ ਲੱਗਦਾ ਵੀ ਟੌਪ ਦਾ ਜਾਊਗਾ, ਇਹ ਤੁਸੀਂ ਜ਼ਰੂਰ ਦੱਸਿਓ। ਦਸੰਬਰ ਦੇ ਹੀ ਦੱਸਿਆ ਇਕੱਲੇ ਮੇਲੇ, ਜਨਵਰੀ 'ਚ ਤਾਂ ਬਹੁਤ ਚੀਜ਼ਾਂ ਹੋਣਗੀਆਂ, ਉਹਦੀ ਅਲੱਗ ਵੀਡੀਓ ਮਿੱਤਰੋ ਪਾ ਦਾਂਗੇ। ਇਹ ਮੇਲੇ ਮੈਨੂੰ ਦਸੰਬਰ ਦੇ ਕਲੀਅਰ ਸੀ, ਹੋਰ ਕੋਈ ਕੱਪ ਹੋਇਆ ਜ਼ਰੂਰ ਦੱਸਿਓ।